ਟੌਪਿਕ ਹੈਗਾ ਕਿ ਹੋਰ ਜਿੰਨੇ ਵੀ ਕਰਮ ਕਾਂਡ ਨੇ, ਉਹਨਾਂ ਦੇ ਨਾਲੋਂ ਜਿਹੜਾ ਗੁਰਮਤਿ ਕਰਮ ਹੈਗਾ ਆ, ਉਸ ਦੀ ਕੀ ਵਿਲੱਖਣਤਾ ਹੈ। ਤਾਂ ਕਾਫੀ ਲੰਬਾ ਚੈਪਟਰ ਆ ਇਹ। ਆਸਾ ਮਹਿਲਾ ਪੰਜਵਾਂ। ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੁੱਛੋ ਤਾਂ ਮਾਇਆ ਰਾਤੇ। ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ। ਰਹਾਉ। ਸਾਸਤਰ ਬੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਔਤਾਰ। ਗ੍ਰਸਤ ਮੈਂ ਚਿੰਤ ਉਦਾਸ ਅਹੰਕਾਰ, ਕਰਮ ਕਰਤ ਜੀ ਕੋ ਜੰਜਾਰ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਸਾਧ ਸੰਗ ਹਰ ਕੀਰਤਨ ਗਾਈਐ, ਇਹ ਅਸਥਾਨ ਗੁਰੂ ਤੇ ਪਾਈਐ। ਵਾਹਿਗੁਰੂ ਜੀ। ਤਾਂ ਇਸ ਗੁਰਸ਼ਬਦ ਦੇ ਵਿੱਚ ਇਸ ਦੀ ਵਿਆਖਿਆ ਕੀਤੀ ਗਈ ਹੈ ਇਹਦੀ, ਇਸ ਸ਼ਬਦ ਦੀ, ਕਿ ਆਨਮਤ ਜਿਹੜੇ ਲੋਕ ਨੇ, ਉਹ ਪਹਿਲਾਂ ਤਾਂ ਹਉ ਹਉ ਕਰਦੇ ਹੋਏ, ਮਤਲਬ ਹਉਮੈ ਦੇ ਲੱਦੇ ਹੋਏ ਤੀਰਥ ਯਾਤਰਾ ਕਰਨ ਜਾਂਦੇ ਹਨ। ਤੀਰਥ ਕੀਤਿਆਂ ਅਤੇ ਤੀਰਥ ਤੇ ਨਹਾਤਿਆਂ ਹਉਮੈ ਦੀ ਜਿਹੜੀ ਮੈਲ ਆ, ਉਹ ਹੋਰ ਦੁੱਗਣੀ ਹੋ ਜਾਂਦੀ ਹੈ। ਤਾਂ ਫਿਰ ਇੱਥੇ ਕੁਐਸਚਨ ਇਹ ਆਉਂਦਾ ਵੀ ਇਹੋ ਜਿਹੀ ਤੀਰਥ ਯਾਤਰਾ ਦਾ ਕੀ ਫਾਇਦਾ? ਜਿੱਥੇ ਜਾਓ ਤੇ ਜਿਸ ਨੂੰ ਪੁੱਛੋ, ਤਿੱਥੇ ਹਰ ਕਿਸੇ ਦੇ ਅੰਦਰ ਮਾਇਆ ਦਾ ਪਸਾਰਾ ਹੀ ਹੈ। ਤਾਂ ਫਿਰ ਲੋੜ ਹੈ ਐਸੇ ਅਸਥਾਨ ਦੇ ਲੱਭਣ ਦੀ, ਜਿੱਥੇ ਨਿਤਾ ਪ੍ਰਤੀ ਕੀਰਤਨ ਹੁੰਦਾ ਹੋਵੇ। ਸ਼ਾਸਤਰਾਂ ਤੇ ਵੇਦਾਂ ਵਿੱਚ ਪਾਪ ਪੁੰਨ ਦੇ ਹੀ ਫੋਕਟ ਵਿਚਾਰ ਭਰੇ ਹੋਏ ਹਨ। ਤ੍ਰੈਗੁਣੀ ਮਾਇਆ ਦੇ ਟੰਟਿਆਂ ਦਾ ਵਿਸਥਾਰ ਇਹਨਾਂ ਫੋਕਟ ਵਿਚਾਰਾਂ ਦੇ ਵਿੱਚ ਹੁੰਦਾ ਹੈ। ਤਾਂ ਇਹਨਾਂ ਸ਼ਾਸਤਰ, ਵੇਦ, ਵਿਸਥਾਰੀ ਕਰਮਾਂ ਦੇ ਕਰਨ ਵਾਲਿਆਂ ਨੂੰ ਨਰਕਾਂ ਸੁਰਗਾਂ ਵਿੱਚ ਹੀ ਪੈਣਾ ਪੈਂਦਾ ਹੈ। ਵੇਦ ਸ਼ਾਸਤਰ ਦੇ ਦ੍ਰਿੜਾਏ ਗ੍ਰਹਿਸਤ ਧਰਮ ਗ੍ਰਹਿਣ ਕੀਤਿਆਂ ਚਿੰਤਾਗ੍ਰਸਤ ਹੀ ਰਹੀਦਾ ਹੈ। ਗ੍ਰਸਤ ਤੋਂ ਉਪਰਾਮ ਹੋ ਕੇ ਗ੍ਰਹਿਸਤ ਦਾ ਤਿਆਗ ਵੇਦਾਂ ਸ਼ਾਸਤਰਾਂ ਨੇ ਦ੍ਰਿੜਾਇਆ ਹੈ। ਤਾਂ ਗੁਰੂ ਸਾਹਿਬ ਕਹਿੰਦੇ ਕਿ ਇਹੋ ਜਿਹੇ ਸੰਨਿਆਸ ਦੇ ਧਾਰਨ ਕੀਤਿਆਂ ਹੰਕਾਰ ਹੀ ਹੰਕਾਰ ਵੱਧਦਾ ਹੈ। ਹਰ ਹਾਲ ਦੇ ਵਿੱਚ ਵੇਦ ਸ਼ਾਸਤਰ ਦੇ ਅਨੁਸਾਰ ਕਰਮ ਕੀਤਿਆਂ ਜੀਆਂ ਦੇ ਬੰਧਨਾਂ ਰੂਪੀ ਜੰਜਾਲ ਵੱਧਦੇ ਹਨ।
ਜਿਨ੍ਹਾਂ ਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੱਚੇ ਸਤਿਗੁਰੂ ਦੀ ਸ਼ਰਨ ਪ੍ਰਾਪਤ ਹੋਈ ਹੈ, ਜਿਨ੍ਹਾਂ ਨੂੰ ਨਾਮ, ਗੁਰਦੀਖਿਆ, ਗੁਰਦੁਆਰਿਓਂ ਮਿਲਣ ਕਰ ਗੁਰਮਤਿ ਨਾਮ ਅਭਿਆਸ ਕਮਾਈ ਦੀ ਬਰਕਤ ਪ੍ਰਾਪਤ ਹੋਈ ਹੈ ਤੇ ਇਸ ਬਰਕਤ ਦੇ ਦੁਆਰਾ ਉਹਨਾਂ ਦਾ ਮਨ ਵਸ ਵਿੱਚ ਆਇਆ ਹੈ। ਐਸੇ ਮਨ ਵਸਗਤੀ ਗੁਰਮੁਖਾਂ ਨੂੰ ਮਾਇਆ ਪੋਂਹਦੀ ਨਹੀਂ। ਐਸੇ ਗੁਰਮੁਖ ਜਨ ਸੰਸਾਰ ਦੇ ਵਿੱਚ ਆਏ ਨਿਰਲੇਪ ਰਹਿੰਦੇ ਹਨ ਮਾਇਆ ਦੇ ਪ੍ਰਭਾਵ ਤੋਂ। ਤਿੰਨਾਂ ਨੂੰ ਗੁਰੂ ਘਰ ਦੀ ਸਾਧ ਸੰਗਤ ਪ੍ਰਾਪਤ ਹੋਈ ਹੈ, ਜਿਸ ਸਤਸੰਗਤ ਵਿੱਚ ਮਿਲ ਕੇ ਹਰ ਕੀਰਤਨ ਗਾਉਣਾ ਨਸੀਬ ਹੁੰਦਾ ਹੈ। ਇਹ ਗੁਰੂ ਘਰ ਦਾ ਹਰ ਕੀਰਤਨ ਅਤੇ ਗੁਰੂ ਘਰ ਦੇ ਕੀਰਤਨੀਆਂ ਦਾ ਕੀਰਤਨ ਮੰਡਲ ਵੱਡੇ ਭਾਗਾਂ ਕਰਕੇ ਮਿਲਦਾ ਹੈ, ਜੋ ਸਾਰੇ ਕਰਮਾਂ ਸਿਰ ਸ੍ਰੇਸ਼ਟ ਅਤੇ ਮਹਾ ਸ੍ਰੇਸ਼ਟ, ਉੱਤਮ ਅਤੇ ਵਿਲੱਖਣ ਕਰਮ ਹੈ ਤੇ ਜਿਸ ਦੇ ਤੁਲ ਕੋਈ ਕਰਮ ਧਰਮ ਨਹੀਂ ਪੁੱਜ ਸਕਦਾ। ਆਸਾ ਮਹਿਲਾ ਪੰਜਵਾਂ। ਸਗਲ ਸੂਖ ਜਪ ਏਕੈ ਨਾਮ, ਸਗਲ ਧਰਮ ਹਰਿ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਜਿਸ ਸਿਮਰਤ ਮਨ ਹੋਏ ਪ੍ਰਗਾਸਾ, ਤਾ ਕੀ ਗਤ ਮਿਤ ਕਹਿਨ ਨ ਜਾਵੈ। ਰਹਾਉ। ਵਰਤ ਨੇਮ ਮਜਨ ਤਿਸ ਪੂਜਾ, ਬੇਦ ਪੁਰਾਨ ਤਿਨ ਸਿਮਰਤ ਸੁਨੀਜਾ। ਮਹਾ ਪੁਨੀਤ ਜਾ ਕਾ ਨਿਰਮਲ ਥਾਨ, ਸਾਧ ਸੰਗਤ ਜਾ ਕੈ ਹਰ ਹਰ ਨਾਮ। ਪ੍ਰਗਟਿਓ ਸੋ ਜਨ ਸਗਲੇ ਭਵਨ, ਪਤਿਤ ਪੁਨੀਤ ਤਾ ਕੀ ਪਗ ਰੇਨ। ਜਾ ਕੋ ਭੇਟਿਓ ਹਰ ਹਰ ਰਾਏ, ਤਾ ਕੀ ਗਤ ਮਿਤ ਕਥਨ ਨ ਜਾਏ। ਆਠ ਪਹਿਰ ਕਰ ਜੋੜ ਧਿਆਵੋ, ਉਨ ਸਾਧਾਂ ਕਾ ਦਰਸ਼ਨ ਪਾਵੋ। ਮੋਹਿ ਗਰੀਬ ਕੋ ਲਿਓ ਰਲਾਏ, ਨਾਨਕ ਆਏ ਪਏ ਸ਼ਰਣਾਏ। ਇੱਕ ਨਾਮ ਦੇ ਜਪਿਆਂ ਲੋਕ ਪਰਲੋਕ ਦੇ ਸਾਰੇ ਸੁੱਖਾਂ ਦੀ ਪ੍ਰਾਪਤੀ ਸਹਿਜੇ ਹੀ ਹੋ ਜਾਂਦੀ ਹੈ। ਵਾਹਿਗੁਰੂ ਦੇ ਗੁਣ ਗਾਉਣ ਵਿੱਚ, ਗੁਰਬਾਣੀ ਰੂਪੀ ਗੁਰਮਤਿ ਗੁਣਾਂ ਦੇ ਕੀਰਤਨ ਕਰਨ ਵਿੱਚ ਸਾਰੇ ਹੀ ਤਰ੍ਹਾਂ ਦੇ ਕਰਮ ਧਰਮ ਆ ਜਾਂਦੇ ਹਨ। ਗੁਰੂ ਘਰ ਦੀ ਸਾਧ ਸੰਗਤ ਦਾ ਸੰਗ ਕਰਨਾ ਮਹਾ ਪਵਿੱਤਰ ਕਰਮ ਹੈ ਤੇ ਇਹਦੇ ਵਰਗਾ ਹੋਰ ਕੋਈ ਕਰਮ ਨਹੀਂ ਹੈ। ਇਸ ਕਰਕੇ ਮਹਾ ਪਵਿੱਤਰ ਹੈ ਕਿ ਸਾਧ ਸੰਗਤ ਨੂੰ ਭੇਟਿਆਂ ਵਾਹਿਗੁਰੂ ਦਾ ਨਾਮ ਰੰਗ, ਪ੍ਰੇਮ ਰੰਗ ਚੜ੍ਹਦਾ ਹੈ। ਨਾਮ ਦੇ ਪ੍ਰੇਮ ਦੇ ਰੰਗ ਚੜ੍ਹਿਆਂ ਗੁਰਪ੍ਰਸਾਦੀ ਉਹ ਆਨੰਦ ਆਉਂਦਾ ਹੈ, ਪ੍ਰਾਪਤ ਹੁੰਦਾ ਹੈ, ਜਿਸ ਦੀ ਗਹਿਣ ਗਤ ਕਹੀ ਨਹੀਂ ਜਾ ਸਕਦੀ।
ਵਾਹਿਗੁਰੂ ਨਾਮ ਦੀ ਅਭਿਆਸ ਕਮਾਈ ਸਿਮਰਨ ਕੀਤਿਆਂ ਮਨ ਅੰਦਰ ਵਾਹਿਗੁਰੂ ਦੀ ਜੋਤ ਦਾ ਪ੍ਰਕਾਸ਼ ਹੁੰਦਾ ਹੈ, ਜਿਸ ਜੋਤ ਪ੍ਰਕਾਸ਼ ਦੀ ਮਹਿਮਾ ਵੀ ਅਕੱਥ ਹੈ, ਕਥੀ ਨਹੀਂ ਜਾ ਸਕਦੀ। ਜਿਸ ਅਭਿਆਸੀ ਨੇ ਇਸ ਜੋਤ ਪ੍ਰਕਾਸ਼ ਦਾ ਆਨੰਦ ਮਾਣਿਆ, ਉਸਨੇ ਵੇਦ ਪੁਰਾਣ ਸਿਮਰਤੀਆਂ ਸਭ ਸੁਣ ਲਈਆਂ। ਤਿਸ ਨੂੰ ਨਾ ਤਾਂ ਵੇਦਾਂ ਦੇ ਪੜ੍ਹਨ ਸੁਣਨ ਦੀ ਲੋੜ ਰਹੀ, ਨਾ ਹੀ ਪੁਰਾਣ ਸ਼ਾਸਤਰ ਸਿਮਰਤੀਆਂ ਦੇ ਪੜ੍ਹਨ ਸੁਣਨ ਦੀ ਲੋੜ ਰਹੀ। ਸਾਰੇ ਕਰਮ ਨਾਮ ਜਪਣ ਵਿੱਚ ਹੀ ਆ ਗਏ। ਜਿਸ ਜਨ ਦੇ ਅੰਦਰ ਵਾਹਿਗੁਰੂ ਨਾਮ ਦਾ ਨਿਵਾਸ ਹੈ, ਤਿਸ ਨੂੰ ਸਾਧ ਸੰਗਤ ਰੂਪੀ ਮਹਾ ਪਵਿੱਤਰ ਅਤੇ ਨਿਰਮਲ ਅਸਥਾਨ ਮਿਲ ਗਿਆ ਹੈ। ਸਾਰੇ ਭਵਨਾਂ ਵਿੱਚ, 14 ਲੋਕਾਂ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਸੋ ਜਨ ਉੱਘਾ ਹੋ ਗਿਆ ਹੈ ਤੇ ਉਸ ਦੀ ਚਰਨ ਧੂੜੀ ਪਤਿਤਾਂ ਨੂੰ ਪਵਿੱਤਰ ਕਰਨ ਵਾਲੀ ਹੈ। ਜਿਸ ਨੂੰ ਹਰੀ ਰਾਏ ਦਾ ਦਰਸ਼ਨ ਭੇਟ ਹੋ ਗਈ। ਅਭਿਆਸ ਕਮਾਈਆਂ ਕਰਦੇ ਰਹੀਏ ਤੇ ਕਰਦੇ ਨਾ ਥੱਕੀਏ, ਤੇ ਕਰਦੇ ਨਾ ਥੱਕੀਏ। ਗੁਰੂ ਨਾਨਕ ਸਾਹਿਬ ਵੀ ਇਹੀ ਅਰਾਧਨਾ ਕਰਦੇ ਹਨ ਕਿ ਅਜਿਹੇ ਗੁਰਮੁਖ ਸਾਧ ਜਨਾਂ ਦਾ ਮੈਂ ਦਰਸ਼ਨ ਪਾਉਂਦਾ ਰਵਾਂ ਤੇ ਆਠ ਪਹਿਰ ਕਰ ਜੋੜ ਧਿਆਉਂਦਾ ਰਹਾਂ। ਤਿਨਾਂ ਗੁਰਮੁਖਾਂ ਗੁਰੂ ਕੇ ਸਾਧਾਂ ਸਿੱਖਾਂ ਦੀ ਸ਼ਰਨਾਗਤ ਆ ਕੇ ਇਹ ਜੋਦੜੀ ਕਰਾਂ ਤੇ ਕਰਦਾ ਰਹਾਂ ਕਿ ਮੇਰੇ ਜਿਹੇ ਗਰੀਬ ਨੂੰ ਵੀ ਆਪਣੀ ਸੰਗਤ ਦੇ ਵਿੱਚ ਰਲਾ ਲਵੋ। ਧੰਨ ਗਰੀਬੀ, ਧੰਨ ਗੁਰੂ ਨਾਨਕ ਤੇਰੀ ਗਰੀਬੀ, ਜਿਸ ਨੇ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ ਦਾ ਸਬਕ ਗੁਰਸਿੱਖਾਂ ਨੂੰ ਸਿਖਾਇਆ ਅਤੇ ਖੁਦ ਗਰੀਬੀ ਦੇ ਪੂਰਨੇ ਪਾ ਕੇ ਸਿਖਾਇਆ। ਗੁਰਮਤਿ ਨਾਮ ਅਭਿਆਸ ਕਰਮ ਹੋਰ ਸਾਰੇ ਕਰਮਾਂ ਤੋਂ ਅਤੀ ਸ੍ਰੇਸ਼ਟ ਅਤੇ ਬਹੁਤ ਹੀ ਵਿਲੱਖਣ ਕਰਮ ਹੈ। ਗੁਰਮਤਿ ਸਰਬੋਤਮੀ ਕਰਮ ਕਰਨ ਵਾਲੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਕਬੂਲ ਹੁੰਦੇ ਹਨ ਅਤੇ ਗਰੀਬੀ ਦੇ ਗੁਣਾਂ ਨਾਲ ਹੀ ਪਹਿਦੇ ਜਾਂਦੇ ਹਨ। ਤਿੰਨਾਂ ਨੂੰ ਸੂਖਮ ਤੋਂ ਸੂਖਮ ਅਹੰਕਾਰ ਵੀ ਨਹੀਂ ਉਤਪੰਨ ਹੁੰਦਾ। ਤਿੰਨਾਂ ਨੂੰ ਇਹ ਵੀ ਪ੍ਰਤੀਤ ਨਹੀਂ ਹੁੰਦਾ, ਇਹ ਵੀ ਸੋਝੀ ਤਿੰਨਾਂ ਨੂੰ ਨਹੀਂ ਰਹਿੰਦੀ ਕਿ ਮੈਂ ਕਰਮ ਕਰਨ ਵਾਲਾ ਹਾਂ। ਤਾਂ ਵਾਹਿਗੁਰੂ ਦੀ ਨਦਰ ਮਿਹਰ ਵੀ ਉਹਨਾਂ ਦੇ ਸਨਮੁਖ ਹੁੰਦੀ ਹੈ। ਜੇ ਲੱਖ ਕਰਮ ਕਮਾਈਐ ਕਿਛ ਪਵੈ ਨਾ ਬੰਧਾ, ਜਨ ਨਾਨਕ ਕੀਤਾ ਨਾਮ ਧਰ ਹੋਰ ਛੱਡਿਆ ਧੰਦਾ।
ਭਾਵੇਂ ਲੱਖਾਂ ਅਨਮਤ ਕਰਮਾਂ ਨੂੰ ਕਮਾਈਏ ਤੇ ਸਾਰੀ ਉਮਰ ਕਮਾਈ ਹੀ ਜਾਈਏ, ਪਰ ਕਰਮ ਕਾਂਡੀਆਂ ਦੀ ਤ੍ਰਿਸ਼ਨਾ ਦੁਬਿਧਾ ਨੂੰ ਬੰਨ ਨਹੀਂ ਪੈਂਦਾ, ਸਗੋਂ ਵੱਧਦੀ ਹੀ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦੇ ਘਰ ਦੇ ਸਿੱਖਾਂ ਨੇ ਕੇਵਲ ਨਾਮ ਅਭਿਆਸ ਨੂੰ ਆਪਣੀ ਟੇਕ ਬਣਾਇਆ ਹੈ ਤੇ ਹੋਰ ਸਭ ਧੰਦ ਬੰਧੀ ਕਰਮ ਕਰਨੇ ਤਿਆਗ ਦਿੱਤੇ ਹਨ। ਕੇਵਲ ਤੇ ਕੇਵਲ ਨਾਮ ਜਪਣ ਦੇ ਨਾਲ ਹੀ ਤ੍ਰਿਸ਼ਨਾ ਮਿਟਦੀ ਹੈ, ਦੁਬਿਧਾ ਮਿਟਦੀ ਹੈ, ਹੋਰ ਕਿਸੇ ਕਰਮਾਂ ਦੇ ਕੀਤਿਆਂ ਨਹੀਂ ਮਿਟਦੀ। ਇਸ ਲਈ ਇਹ ਗੁਰਮਤਿ ਨਾਮ ਅਭਿਆਸ ਕਰਮ ਹੀ ਸਾਰੇ ਕਰਮਾਂ ਤੋਂ ਸ੍ਰੇਸ਼ਟ ਹੈ। ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ, ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨ ਆਵੈ, ਤਿਸ ਜਮ ਨੇੜ ਨ ਆਵਈ ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭੈ ਬਿਨਸੇ ਭਰਮ ਮੋਹ ਗਏ ਕੋ ਦਿਸੈ ਨ ਬੀਆ, ਨਾਨਕ ਰਾਖੇ ਪਾਰਬ੍ਰਹਮ ਫਿਰ ਦੂਖ ਨ ਥੀਆ। ਵਾਹਿਗੁਰੂ ਸਿਫਤ ਸਲਾਹ ਭਿੰਨਾ, ਵਾਹਿਗੁਰੂ ਜਸਮਈ ਗੁਰਬਾਣੀ ਦਾ ਕੀਰਤਨ ਗਾਇਆਂ ਅਤਿਅੰਤ ਸਹਿਜ ਸੁਖਮਈ ਆਨੰਦ ਦਾ ਲੁਤਫ ਉਠਾਈਦਾ ਹੈ। ਸਤਿਗੁਰੂ ਨੇ ਆਪਣਾ ਨਾਮ ਦੇ ਕੇ ਰਾਹੂ ਕੇਤੂ ਆਦਿ ਸਾਰੇ ਹੀ ਗ੍ਰਹਿਾਂ ਨੂੰ ਨਿਵਾਰ ਦਿੱਤਾ। ਸ਼ਗਨ ਅਪਸ਼ਗਨ ਤਿਸ ਨੂੰ ਹੀ ਲੱਗਦੇ ਹਨ ਜਿਸ ਨੂੰ ਵਾਹਿਗੁਰੂ ਨਾਮ ਚਿੱਤ ਨਹੀਂ ਆਉਂਦਾ। ਤਾਂ ਵਾਹਿਗੁਰੂ ਨਾਮ ਦੇ ਚੇਤਨ ਵਾਲਿਆਂ ਨੂੰ ਕੋਈ ਬਦਸ਼ਗਨ ਨਹੀਂ ਪੋਂਦਾ। ਅਨਮਤ ਕਰਮਕਾਂਡੀਆਂ ਨੂੰ ਹੀ ਅਨਮਤ ਕਰਮਾਂ ਦੇ ਕੀਤਿਆਂ ਮਾੜੇ ਸ਼ਗਨ ਪੋਂਦੇ ਹਨ। ਜੋ ਗੁਰਸਿੱਖ ਵਾਹਿਗੁਰੂ ਦੀ ਮਨਜ਼ੂਰੇ ਨਜ਼ਰ ਹੋ ਗਿਆ, ਵਾਹਿਗੁਰੂ ਦੀ ਦਰਗਾਹ ਮਕਬੂਲ ਹੋ ਗਿਆ, ਤਿਸ ਦੇ ਜਮ ਨੇੜੇ ਵੀ ਨਹੀਂ ਆਉਂਦਾ। ਨਾਮ ਅਭਿਆਸੀ ਕਰਮੀ ਜਨ ਹੀ ਹਰ ਦਰਗਾਹ ਦੇ ਅੰਦਰ ਕਬੂਲ ਪੈਂਦੇ ਹਨ। ਪੁੰਨ ਦਾਨ, ਜਪ ਤਪ, ਜਿੰਨੇ ਵੀ ਅਨਮਤ ਕਰਮ ਹਨ, ਸਾਰਿਆਂ ਦੇ ਉੱਤੋਂ ਦੀ ਵਾਹਿਗੁਰੂ ਨਾਮ ਅਭਿਆਸ ਕਰਮ ਹੈ। ਜੋ ਗੁਰਸਿੱਖ ਰਸਨਾ ਨਾਲ ਨਾਮ ਜਪਦਾ ਹੈ ਵਾਹਿਗੁਰੂ ਨਾਮ ਨੂੰ, ਤਿਸ ਦੇ ਸਭ ਪਰਮਾਰਥੀ ਮਨੋਰਥ ਪੂਰੇ ਹੋ ਜਾਂਦੇ ਹਨ, ਕਦੇ ਅਧੂਰੇ ਨਹੀਂ ਰਹਿੰਦੇ। ਸਾਰੀ ਮਮਤਾਮਈ ਮੋਹ ਭੈ ਸਭ ਮੁੱਕ ਜਾਂਦੇ ਹਨ ਤੇ ਸਗਲੇ ਅਗਿਆਨ ਭਰਮ ਵੀ ਦੂਰ ਹੋ ਜਾਂਦੇ ਹਨ। ਤੇ ਐਸੇ ਗੁਰਮੁਖ ਨੂੰ ਪਰਾਇਆ ਬਗਾਨਾ ਕੋਈ ਦਿਸਦਾ ਨਹੀਂ ਤੇ ਪਾਰਬ੍ਰਹਮ ਪਰਮੇਸ਼ਰ ਆਪ ਹੱਥ ਦੇ ਕੇ ਰੱਖਦਾ ਹੈ ਤੇ ਕੋਈ ਵੀ ਦੁੱਖ ਨਹੀਂ ਵਿਆਪਦਾ।
ਤਾਂ ਐਸਾ ਫਲ ਹੈ ਗੁਰਮਤਿ ਨਾਮ ਕਰਮ ਦਾ। ਮੇਰੇ ਮਨ ਧਿਆਏ ਹਰ ਹਰ ਨਾਉ, ਹਲਤ ਪਲਤ ਸਹਾਇ ਸੰਗੇ ਏਕ ਸਿਉ ਲਿਵ ਲਾਉ। ਰਹਾਉ। ਕੇਵਲ ਤੇ ਕੇਵਲ ਗੁਰਮਤਿ ਨਾਮ ਦਾ ਕੀਤਾ ਜਾਵੇ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ ਤੇ ਅਗਲੇ ਜਹਾਨ ਦੇ ਵਿੱਚ ਵੀ ਸਦਾ ਸਹਾਇ ਸੰਗ ਰਹਿਣ ਵਾਲਾ ਇਹੀ ਇੱਕੋ ਨਾਮ ਅਭਿਆਸ ਕਰਮ ਹੀ ਹੈ। ਇੱਕ ਸੰਸਾਰ ਸਾਗਰ ਦੇ ਤਰਨ ਖਾਤਰ ਆਮ ਲੋਕ ਵੇਦ ਸ਼ਾਸਤਰਾਂ ਦਾ ਅਧਿਐਨ ਕਰਦੇ ਹਨ। ਵੇਦ ਸ਼ਾਸਤਰਾਂ ਦੇ ਵਿੱਚ ਦ੍ਰਿੜਾਏ ਗਏ ਅਨੇਕ ਕਰਮ ਧਰਮ ਕਿਰਿਆ ਦੇ ਉੱਪਰ ਦੀ ਕਰਨ ਯੋਗ ਸ੍ਰੇਸ਼ਟ ਕਰਮ ਇੱਕੋ ਨਾਮ ਅਭਿਆਸ ਜਪ ਕਰਮ ਹੀ ਹੈ। ਹੋਰ ਸਾਰੇ ਕਰਮ ਇਸ ਤੋਂ ਹੇਠਾਂ ਹਨ ਤੇ ਹੋਰ ਕਰਮਾਂ ਦੇ ਕੀਤਿਆਂ ਵਾਹਿਗੁਰੂ ਦੇ ਦਰਸ਼ਨ ਦੀ ਪ੍ਰਾਪਤੀ ਨਹੀਂ ਹੁੰਦੀ। ਦਰਸ਼ਨ ਪ੍ਰਾਪਤੀ ਹੁੰਦੀ ਹੈ ਤਾਂ ਕੇਵਲ ਤੇ ਕੇਵਲ ਵਾਹਿਗੁਰੂ ਨਾਮ ਦੀ ਅਭਿਆਸ ਕਮਾਈ ਕੀਤਿਆਂ ਹੀ ਹੁੰਦੀ ਹੈ। ਸਿਮਰਤ ਸਾਸਤਰ ਬਹੁ ਕਰਮ ਕਮਾਏ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਸਿਮਰਤੀਆਂ ਤੇ ਸ਼ਾਸਤਰਾਂ ਦੇ ਦੱਸੇ ਹੋਏ ਬਥੇਰੇ ਕਰਮ ਕਰ ਕਰ ਦੇਖੇ ਲੋਕ, ਬਥੇਰੇ ਇਹ ਕਰਮ ਕਰ ਕਰ ਹੰਭ ਗਏ, ਪਰ ਇਹਨਾਂ ਕਰਮਾਂ ਦੇ ਕਰਨ ਵਿੱਚ ਸੁੱਚਾ ਸੱਚਾ ਸੁੱਖ ਨਹੀਂ ਲੱਭਦਾ। ਸੁੱਖ ਹੈ ਵਾਹਿਗੁਰੂ ਦੀ ਪ੍ਰਾਪਤੀ। ਹੇ ਵਾਹਿਗੁਰੂ, ਤੇਰੇ ਦਰਸ਼ਨ ਬਿਨਾਂ ਸੁੱਖ ਨਹੀਂ ਹੈ। ਕਿਸੇ ਕਰਮ ਦੇ ਕਰਨ ਨਾਲ ਰੱਬ ਨਹੀਂ ਲੱਭਿਆ, ਨਾ ਲੱਭਿਆ ਜਾ ਸਕਦਾ ਹੈ। ਪਰ ਗੁਰੂ ਨਾਨਕ ਦੇ ਘਰ ਦੇ ਗੁਰਮੁਖ ਸਿੱਖਾਂ ਸਾਧਾਂ ਦੀ ਸ਼ਰਨੀ ਪਿਆਂ ਅਤੇ ਸੰਗਤ ਕੀਤਿਆਂ ਵਾਹਿਗੁਰੂ ਅਦ੍ਰਿਸ਼ਟ ਅਗੋਚਰ ਪਾਰਬ੍ਰਹਮ ਵਾਹਿਗੁਰੂ ਦੇ ਸੰਗ ਹੀ ਵਸਣ ਲੱਗ ਜਾਈਦਾ ਹੈ। ਤਾਂ ਐਸਾ ਹੈ ਗੁਰਮਤਿ ਨਾਮ ਅਤੇ ਗੁਰਮੁਖ ਜਨ ਨਾਮ ਅਭਿਆਸੀਆਂ ਦੀ ਸੰਗਤ ਦਾ ਫਲ, ਜੋ ਅਨਮਤ ਕਰਮੀਆਂ ਧਰਮੀਆਂ ਦੀ ਸੰਗਤ ਤੋਂ ਕਦੇ ਵੀ ਪ੍ਰਾਪਤ ਨਹੀਂ ਹੁੰਦਾ। ਬਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨਾ ਆਵੈ। ਪਕੜ ਕੇਸ ਜਮ ਉਠਾਰਿਓ, ਤਦ ਹੀ ਘਰ ਜਾਵੈ। ਲੋਭ ਵਿਖਿਆ ਵਿਖੈ ਲਾਗੇ, ਹਿਰਵਿਤ ਚਿੱਤ ਦੁਖਾਈ। ਖਿਨ ਭੰਗੁਨਾ ਕੈ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਵੇਦ ਸਾਸਤਰ ਜਨ ਪੁਕਾਰੈ, ਸੁਣੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੋਰਾ। ਡਾਨ ਸਗਲ ਗੈਰ ਵਜੈ, ਭਰਿਆ ਦੀਵਾਨ ਲੇਖੈ ਨਾ ਪਰਿਆ। ਜਿਹ ਕਾਰਜ ਰਹੈ ਓਹਲਾ, ਸੋਇ ਕਾਮ ਨਾ ਕਰਿਆ। ਐਸੋ ਜਗ ਮੋਹਿ ਗੁਰ ਦਿਖਾਇਓ, ਤਉ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸ਼ਰਨ ਨਾਨਕ ਆਇਆ।
ਜਿਹੜਾ ਮਨੁੱਖ ਵਿਕਾਰਾਂ ਅਤੇ ਮਾਇਆ ਮੋਹ ਦੇ ਨਸ਼ੇ ਵਿੱਚ ਸੁੱਤਾ ਪਿਆ ਹੈ, ਉਸ ਨੂੰ ਮੰਦੇ ਚੰਗੇ ਕਰਮ ਕਰਨ ਦੀ ਕੋਈ ਸੂਝ-ਬੂਝ ਨਹੀਂ ਰਹਿੰਦੀ। ਤਾਂ ਉਹ ਇਸ ਮਦਹੋਸ਼ੀ ਦੇ ਵਿੱਚ ਅੰਨ੍ਹੇਵਾਹ ਮੰਦੇ ਕਰਮ ਹੀ ਕਰੀ ਜਾਂਦਾ ਹੈ। ਤੇ ਫਿਰ ਉਸਦੇ ਵਾਲਾਂ ਨੂੰ ਫੜ ਕੇ ਜਦੋਂ ਜਮ ਉਸਨੂੰ ਉਠਾਉਂਦਾ ਹੈ, ਤਦੋਂ ਹੀ ਉਹ ਹੋਸ਼ ਦੇ ਘਰ ਵਿੱਚ ਆਉਂਦਾ ਹੈ। ਤਾਂ ਉਕਤ ਮਦਹੋਸ਼ੀ ਤੋਂ ਹੋਸ਼ ਵਾਲੇ ਘਰ ਵਿੱਚ ਜਾਂਦਾ ਹੈ। ਤਾਂ ਜਿਹੜੇ ਲੋਕ ਵਿਸ਼ਿਆਂ ਵਿਖੇ ਰਸ ਲੋਭ ਵਿੱਚ ਲੱਗੇ ਹੋਏ ਹੋਰ ਲੋਕਾਂ ਦੇ ਧਨ ਮਾਲ ਚੁਰਾ ਕੇ ਉਹਨਾਂ ਦੇ ਚਿੱਤ ਦੁਖਾਉਂਦੇ ਹਨ, ਉਹ ਮੂੜ ਰਾਖਸ਼ ਲੋਕ ਖਿੰਨ ਵਾਸਤੇ, ਖਿੰਨ ਵਿੱਚ ਨਾਸ ਹੋਣ ਵਾਲੀਆਂ ਵਸਤਾਂ ਦੇ ਮਾਣ ਵਿੱਚ ਮੱਤੇ ਹੋਏ ਸਮਝਦੇ ਨਹੀਂ ਤੇ ਉਹ ਖੋਟੇ ਕਰਮ ਹੀ ਕਰਦੇ ਰਹਿੰਦੇ ਹਨ। ਤੇ ਜਿਹੜੇ ਗੁਰਬਾਣੀ ਅਤੇ ਗੁਰੂ ਦੀਖਿਆ, ਕੀਰਤਨ, ਸਿਫਤ ਸਲਾਹ ਰੂਪੀ ਸੱਚੇ ਵੇਦ ਸ਼ਾਸਤਰਾਂ ਨੂੰ ਗੁਰਮੁਖ ਜਨ ਪੁਕਾਰ ਪੁਕਾਰ ਕੇ ਸੁਣਾਉਂਦੇ ਹਨ, ਸਿਖਾਉਂਦੇ ਹਨ, ਤਿੰਨਾਂ ਸੱਚੇ ਗੁਰੂ ਘਰ ਦੇ ਦਰਸਾਏ ਵੇਦ ਸ਼ਾਸਤਰਾਂ ਨੂੰ ਤਾਂ ਸੁਣਦਾ ਨਹੀਂ, ਜਾਣ ਬੁੱਝ ਕੇ ਬੋਲਾ ਬਣ ਜਾਂਦਾ ਹੈ ਅਤੇ ਤ੍ਰੈਗੁਣੀ ਮਾਇਆ ਮੋਹ ਵਾਲੇ ਹੋਰ ਵੇਦ ਸ਼ਾਸਤਰਾਂ ਦੀ ਕੁਸਿੱਖਿਆ ਵਾਲੇ ਕਰਮਾਂ ਦੇ ਨਾਲ ਟੱਕਰਾਂ ਮਾਰਦਾ ਹੈ। ਤੇ ਜਦੋਂ ਫਿਰ ਨਿਕੁੱਠੇ ਜੀਵਨ ਦੀ ਬਾਜੀ ਮੂਲੋਂ ਹੀ ਉਹ ਹਾਰ ਬਹਿੰਦਾ ਹੈ, ਤਦੋਂ ਉਹ ਭੋਲਾ ਪੁਰਸ਼ ਮਨ ਦੇ ਵਿੱਚ ਪਛਤਾਉਂਦਾ ਹੈ। ਤੇ ਅਗਿਆਨਤਾ ਦੇ ਭੋਲੇਪਨ ਵਿੱਚ ਕੀਤੇ ਕਰਮਾਂ ਦਾ ਡੰਨ ਅਰਥਾਤ ਬਿਰਥਾ ਹੀ ਭਰਦਾ ਹੈ ਅਤੇ ਸੱਚ ਦੀ ਸੱਚੀ ਹਜ਼ੂਰੀ ਵਾਲੇ ਦੀਵਾਨ ਵਿੱਚ ਕਿਸੇ ਲੇਖੇ ਨਾ ਪਿਆ ਤੇ ਨਾ ਹੀ ਉਸ ਦੇ ਕਰਮ ਕੀਤੇ ਲੇਖੇ ਪਏ। ਜਿਸ ਸੱਚੇ ਕਰਮ ਦੇ ਕੀਤਿਆਂ ਉਸ ਦਾ ਓਹਲਾ ਰਹਿ ਜਾਂਦਾ ਹੈ, ਪਰਦਾ ਢਕਿਆ ਜਾਂਦਾ ਹੈ, ਉਹੀ ਕੰਮ ਸੱਚਾ ਗੁਰਮਤਿ ਨਾਮ ਅਭਿਆਸ ਵਾਲਾ ਉਸਨੇ ਕੀਤਾ ਹੀ ਨਹੀਂ। ਮਾਨ ਤਾਨ ਸਗਲ ਸਿਆਣਪ ਤਜ ਕੇ ਗੁਰੂ ਨਾਨਕ ਦੀ ਸ਼ਰਣੀ ਆਇਆ ਤੇ ਨਿਰਮਾਣ ਸੰਗਤ ਕਰਮ ਮਿਲਾਏ। ਗੁਰ ਭੂਲੋ ਆਵੈ ਜਾਏ, ਨਦਰ ਕਰੇ ਸੰਜੋਗ ਮਿਲਾਏ। ਰੂੜੋ ਕਹੋ ਨ ਕਹਿਆ ਜਾਈ, ਅਕਥ ਕਥੋ ਨ ਕੀਮਤ ਪਾਈ। ਸਭ ਦੁੱਖ ਤੇਰੇ ਸੂਖ ਰਜਾਈ, ਸਭ ਦੁੱਖ ਮੇਟੇ ਸਾਚੈ ਨਾਈ। ਘਰ ਬਿਨ ਵਾਜਾ ਪਗ ਬਿਨ ਤਾਲਾ, ਜੇ ਸ਼ਬਦ ਬੂਝੈ ਤਾਂ ਸੱਚ ਹਾਲਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੇ ਰਾਖੈ ਰਖਵਾਲਾ। ਤ੍ਰਿਭਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾਰੇ ਇਕ ਲਿਵ ਤਾਰਾ, ਨਾਨਕ ਧੰਨ ਸਵਾਰਣਹਾਰਾ। ਤਾਂ ਇਸ ਸ਼ਬਦ ਦੀ ਵਿਆਖਿਆ ਦੇ ਵਿੱਚ ਲਿਖਿਆ ਹੈ ਕਿ ਕੋਈ ਕਿੰਨੇ ਵੀ ਜਪ ਤਪ ਚਤੁਰਾਈਆਂ ਕਰ ਲਵੇ, ਪਰ ਉਸ ਨੂੰ ਸਿੱਧਾ ਰਾਹ ਪਰਮਾਰਥ ਦਾ ਨਹੀਂ ਮਿਲ ਸਕਦਾ।
ਸੱਚੇ ਸੁਮਾਰਗ ਦੇ ਬੁੱਝੇ ਬਿਨਾਂ ਤੇ ਬੁੱਝ ਕੇ ਉਸ ਮਾਰਗ ਤੇ ਚੱਲੇ ਬਿਨਾਂ ਕਿਸੇ ਦੀ ਘਾਲ ਥਾਉ ਨਹੀਂ ਪੈਂਦੀ, ਸਗੋਂ ਤੇ ਉਸ ਪ੍ਰਾਣੀ ਦੇ ਮੱਥੇ ਛਾਈ ਹੀ ਪੈਂਦੀ ਹੈ, ਕੱਖ ਪ੍ਰਾਪਤੀ ਨਹੀਂ ਹੁੰਦੀ ਤੇ ਆਵਾਗੌਣ ਦੇ ਗੇੜ ਵਿੱਚ ਪੈਂਦਾ ਹੈ। ਗੁਰਮਤਿ ਨਾਮ ਦੇ ਸੱਚੇ ਕਰਮ ਕਰਨ ਵਾਲੇ ਅਭਿਆਸੀ ਜਨ ਹੀ ਇਸ ਆਵਾਗੌਣ ਦੇ ਗੇੜ ਤੋਂ ਬਚਦੇ ਹਨ। ਇਹ 84 ਦੇ ਜੀਵਾਂ ਦਾ ਕੰਮ ਹੈ ਕਿ ਅਜਿਹੇ ਕਰਮਾਂ ਦੇ ਵਿੱਚ ਉਹ ਪ੍ਰਵਿਰਤ ਹੋਣ। ਨਾਮ ਅਭਿਆਸ ਕਮਾਈ ਵਾਲੇ ਗੁਰਮੁਖ ਜਨ ਤਾਂ ਸੱਚ ਧਣੀ ਦੇ ਹੀ ਆਸ਼ਿਕ ਹਨ, ਜੋ ਸੱਚੇ ਨਾਮ ਦੀ ਕਮਾਈ ਕਰਦੇ ਹਨ। ਜਗਤ ਰੂਪੀ ਪਸਾਰਾ ਸਭ ਤ੍ਰੈਗੁਣੀ ਮਾਇਆ ਦਾ ਪਸਾਰਾ ਹੈ, ਸਭ ਵਿਨਾਸ਼ਮਾਨ ਹੈ, ਕਦੇ ਥਿਰ ਨਹੀਂ ਰਹਿੰਦਾ। ਅਬਿਨਾਸ਼ੀ ਕੇਵਲ ਤੇ ਕੇਵਲ ਇੱਕੋ ਅਕਾਲ ਪੁਰਖ ਹੈ, ਜੋ ਅਦ੍ਰਿਸ਼ਟ ਅਗੋਚਰ ਹੈ। ਸਭ ਦੁਨੀਆ ਦ੍ਰਿਸ਼ਟਮਾਨ ਪਿੱਛੇ ਦੌੜਦੀ ਹੈ ਤੇ ਝੂਠੇ ਬੰਧ ਦੇ ਵਿੱਚ ਫਸੀ ਰਹਿੰਦੀ ਹੈ। ਗੁਰਮੁਖ ਪ੍ਰਾਣੀ ਹੀ ਗੁਰੂ ਦੇ ਸਿੱਖ ਸਚਿਆਰ ਬਣ ਕੇ ਛੁੱਟਦੇ ਹਨ ਤੇ ਆਵਾਗੌਣ ਤੋਂ ਰਹਿਤ ਹੁੰਦੇ ਹਨ ਤੇ ਗੁਰੂ ਦੀ ਕਿਰਪਾ ਦੇ ਨਾਲ ਛੁੱਟੇ ਹੀ ਰਹਿੰਦੇ ਹਨ। ਸਾਰਾ ਸੰਸਾਰ ਮਾਇਆ ਮੋਹ ਬੰਧਨਾਂ ਦਾ ਬੰਧਿਆ ਹੋਇਆ ਹੈ ਤੇ ਤ੍ਰਿਸ਼ਨਾ ਬਾਧਾ ਆਸਾ ਬੰਧੂ ਬਣਿਆ ਹੋਇਆ ਬਹੁਤੀ ਮਾਇਆ ਦੇ ਵਿੱਚ ਖਚਿਤ ਰਹਿੰਦਾ ਹੈ। ਐਸੇ ਗੁਰਮੁਖ ਜਨ ਵੀ ਜੱਗ ਦੇ ਵਿੱਚ ਮੌਜੂਦ ਹਨ ਜੋ ਮਾਇਆ ਵਿੱਚ ਰਹਿੰਦੇ ਹੋਏ ਫਿਰ ਮਾਇਆ ਤੋਂ ਅਲੇਪ ਰਹਿੰਦੇ ਹਨ। ਤੇ ਇਹ ਉਪਰਾਮਤਾ ਮਈ ਨਿਰਲੇਪਤਾ ਤਾਂ ਗੁਰਮੁਖਾਂ ਨੂੰ ਗੁਰਮਤਿ ਨਾਮ ਦੀ ਅਟੁੱਟ ਅਭਿਆਸ ਕਮਾਈ ਕੀਤਿਆਂ ਹੀ ਪ੍ਰਾਪਤ ਹੁੰਦੀ ਹੈ। ਤਾਂ ਸਾਰਾ ਜਗਤ ਸੰਸਾਰ ਪੁੱਤਰ, ਧੀਆਂ ਅਤੇ ਕੁਟੰਬ ਦੇ ਹੇਤ ਵਿੱਚ ਹੋ ਕੇ ਨਾਮ ਨੂੰ ਵਿਸਾਰ ਚੁੱਕਿਆ ਹੈ। ਕੁਟੰਬ ਦੇ ਪੁੱਤਰ ਕਲੱਤਰੀ ਧੰਦਿਆਂ ਵਿੱਚ ਲੱਗ ਕੇ ਸੱਚੇ ਕੰਮ ਦੀ ਤਿੰਨਾਂ ਨੂੰ ਸੂਝ-ਬੂਝ ਹੀ ਨਹੀਂ। ਤਿੰਨਾਂ ਕੁਟੰਬ ਧੰਦ ਕਰਮੀਆਂ ਨੇ ਸਾਰਾ ਜਨਮ ਬਿਰਥਾ ਹੀ ਗਵਾ ਲਿਆ ਹੈ ਤੇ ਮਨੁੱਖਾ ਜਨਮ ਦੀ ਬਾਜੀ ਹਾਰ ਦਿੱਤੀ ਹੈ। ਸਾਰ ਉੱਤਮ ਕਰਮ ਕਰਨੀ ਸਤਿਗੁਰੂ ਦੀ ਸੇਵਾ ਹੈ ਤੇ ਸਤਿਗੁਰੂ ਦੀ ਤਤਸਾਰ ਸੇਵਾ ਭਜਨ ਭਗਤੀ ਹੈ। ਇਸ ਲਈ ਸਤਿਗੁਰੂ ਦੀ ਦ੍ਰਿੜਾਈ ਭਜਨ ਭਗਤੀ ਮਈ ਨਾਮ ਅਭਿਆਸ ਸਾਰ ਕਰਨੀ ਵਾਲਾ ਗੁਰਮੁਖ ਜਨ ਉੱਪਰੋਂ ਉੱਪਰੋਂ ਤਾਂ ਸਾਰਿਆਂ ਦੇ ਨਾਲ ਠਾਠਾ ਬਾਗਾ ਕਰਦਾ ਹੈ, ਲੋਕਾਂ ਨੂੰ ਐਵੇਂ ਪ੍ਰਤੀਤ ਹੁੰਦਾ ਹੈ ਕਿ ਇਹ ਦੁਨੀਦਾਰ ਹੈ, ਪਰ ਅੰਦਰੋਂ ਉਸ ਜੀਵਨ ਮੁਕਤ ਗੁਰਮੁਖ ਜਨ ਨੂੰ ਇਹਨਾਂ ਗੱਲਾਂ ਦਾ ਲੇਪ ਕਦੇ ਵੀ ਨਹੀਂ ਲੱਗਦਾ ਤੇ ਉਹ ਸਦਾ ਨਿਰਲੇਪ ਰਹਿੰਦਾ ਹੈ।
ਗੁਰ ਸ਼ਬਦ ਦੀ ਪਾਰਸ ਸ਼ਕਤ ਕਮਾਈ ਦੁਆਰਾ ਮਾਇਆ ਮੋਹ ਨੂੰ ਸਾੜ ਸੁੱਟਦਾ ਹੈ, ਕਿਉਂਕਿ ਨਿਰਮਲ ਨਾਮ ਨੂੰ, ਅੰਮ੍ਰਿਤ ਨਾਮ ਨੂੰ, ਪਾਰਸ ਕਲਾ ਵਾਲੇ ਨਾਮ ਨੂੰ ਸਦਾ ਉਹ ਆਪਣੇ ਹਿਰਦੇ ਦੇ ਵਿੱਚ ਵਸਾਈ ਰੱਖਦਾ ਹੈ ਤੇ ਹਿਰਦੇ ਕਰਕੇ ਸਵਾਸ ਅਭਿਆਸ ਸੇਤੀ ਸਦਾ ਆਪਣੇ ਅੰਦਰ ਜਪਦਾ ਰਹਿੰਦਾ ਹੈ ਤੇ ਕਿਸੇ ਨੂੰ ਮਾਲੂਮ ਨਹੀਂ ਹੁੰਦਾ। ਇਸ ਵਿਧੀ ਦੇ ਇਹੀ ਇੱਕੋ ਇੱਕ ਜਰੀਆ ਹੈ। ਤਾਂ ਐਸੇ ਗੁਰਸਿੱਖਾਂ ਦੀ ਸੰਗਤ ਵਾਹਿਗੁਰੂ ਦੀ ਨਦਰ ਕਰਮੀ ਮਿਹਰ ਦੇ ਨਾਲ ਹੀ ਮਿਲਦੀ ਹੈ, ਨਹੀਂ ਤਾਂ ਅਜਿਹੀ ਸੰਗਤ ਤੋਂ ਵਾਂਝੇ ਅਨਮਤ ਕਰਮ ਕਾਂਢੀ ਗੁਰੂ ਬਿਨਾਂ ਸਾਰੀ ਉਮਰ ਹੀ ਭੁੱਲੇ ਫਿਰਦੇ ਹਨ। 84 ਦੇ ਗੇੜ ਵਿੱਚ ਆਵਾਗੌਣ ਦੇ ਫੇਰ ਪਏ ਰਹਿੰਦੇ ਹਨ। ਵਾਹਿਗੁਰੂ ਨਾਲ ਮਿਲੇ ਹੋਏ ਮੇਲ ਸੰਜੋਗੀਆਂ ਕੋਲੋਂ ਵੀ ਅਤਿ ਸੁੰਦਰ ਵਾਹਿਗੁਰੂ ਦੀ ਅਚਰਜ ਸੁੰਦਰਤਾ ਕਹੀ ਕਥੀ ਨਹੀਂ ਜਾਂਦੀ। ਕੀਮਤ ਜੇ ਕੋਈ ਕਥਨੀ ਚਾਹੇ ਤਾਂ ਕਥੀ ਨਹੀਂ ਜਾ ਸਕਦੀ। ਵਾਕਿਆ ਹੀ ਕਥਾ ਕਰਨੀ ਬੜੀ ਹੀ ਅਸੰਭਵ ਹੈ। ਖਸਮ ਦਾਤਾਰ ਦੇ ਦਿੱਤੇ ਹੋਏ ਦੁੱਖ ਵੀ ਉਸ ਦੀ ਰਜ਼ਾ ਸੱਤ ਕਰ ਮੰਨਣ ਵਾਲਿਆਂ ਲਈ ਸੁੱਖ ਰੂਪ ਹੀ ਹਨ। ਹੁਕਮ ਰਜ਼ਾਈ ਚੱਲਣ ਹਾਰੇ ਗੁਰਮੁਖਾਂ ਨੇ ਦੁੱਖ ਸੁੱਖ ਨੂੰ ਸਮ ਕਰਕੇ ਹੀ ਮੰਨਿਆ ਹੈ। ਸੱਚ ਕਮਾਈ ਦੀ ਕਿਰਪਾ ਦੇ ਨਾਲ ਦੁੱਖ ਕੋਈ ਰਹਿੰਦਾ ਹੀ ਨਹੀਂ, ਸਾਰੇ ਦੁੱਖ ਮਿਟ ਜਾਂਦੇ ਹਨ। ਤੇ ਜੇਕਰ ਨਾਮ ਰੰਗ ਦੇ ਵਿੱਚ ਲੀਨਤਾ ਹੋ ਜਾਏ ਤਾਂ ਸੱਚੀ ਮੁੱਚੀ ਸੁਖੀ ਹੋ ਜਾਈਦਾ ਹੈ। ਇਸ ਆਤਮ ਰੰਗਾਂ ਵਾਲੀ ਅਵਸਥਾ ਦੇ ਅੰਦਰ ਅੰਦਰਲੇ ਬਿਸਮ ਰੰਗ ਕੀਰਤਨ ਦੇ ਅਖਾੜੇ ਖੁੱਲ੍ਹ ਜਾਂਦੇ ਹਨ ਤੇ ਅਜਿਹੇ ਅਨਹਦ ਧੁਨੀ ਦੇ ਕੀਰਤਨ ਮਸਤਾਂ ਦੇ ਅੰਦਰ ਬਿਨਾਂ ਹੱਥਾਂ ਦੇ ਵਜਾਇਆ ਵਾਜਾ ਵੱਜਦਾ ਰਹਿੰਦਾ ਹੈ। ਜਿਸ ਦੇ ਅੰਦਰ ਸੱਚੀ ਅੰਮ੍ਰਿਤ ਨਾਮ ਖੁਮਾਰੀ ਦੀ ਮਸਤੀ ਚੜ੍ਹੀ ਹੋਈ ਹੈ, ਉਸ ਦੇ ਅੰਦਰ ਸੱਚਾ ਆਤਮ ਸੁੱਖ ਵਸਦਾ ਹੈ। ਇੱਕ ਆਤਮ ਸੁੱਖ ਕੀ, ਸਾਰੇ ਸੁੱਖ ਹੀ ਨਾਲ ਆ ਵਸਦੇ ਹਨ। ਤੇ ਵਾਹਿਗੁਰੂ ਨਦਰੀ ਨਦਰ ਨਿਹਾਲ ਹੋਵੇ ਤਾਂ ਉਹ ਆਪਣੇ ਆਤਮ ਸੁਖੀ ਭਗਤਾਂ ਦੇ ਇਸ ਪਰਮ ਸੁੱਖ ਦੀ ਰਖਵਾਲੀ ਆਪ ਕਰਦਾ ਹੈ। ਕੇਵਲ ਗੁਰਬਾਣੀ ਨਾਮ ਦੀ ਗੁਰਮਤਿ ਪਾਰਸ ਕਮਾਈ ਕਰਕੇ ਹੀ ਸੱਚੇ ਵਾਹਿਗੁਰੂ ਦੇ ਰੂਪ ਦੇ ਵਿੱਚ ਸਮਾਈ ਹੁੰਦੀ ਹੈ। ਇਹ ਏਕਾ ਲਿਵਤਾਰ ਵਾਲੀ ਸੱਚ ਸਮਾਈ ਗੁਰੂ ਸ਼ਬਦ ਦੀ ਅਭਿਆਸ ਰੂਪੀ ਕਮਾਈ ਕਰਕੇ ਹੀ ਹੁੰਦੀ ਹੈ। ਤੇ ਐਸੇ ਕਮਾਈ ਵਾਲਿਆਂ ਨੂੰ ਸਾਜ ਕੇ ਸਵਾਰਨਹਾਰ ਵਾਹਿਗੁਰੂ ਧੰਨ ਹੈ ਅਤੇ ਅਜਿਹੇ ਗੁਰੂ ਸਵਾਰੇ ਸਿੱਖ ਵੀ ਧੰਨ ਹਨ, ਜਿਨ੍ਹਾਂ ਨੇ ਅਜਿਹੀ ਗੁਰਮਤਿ ਨਾਮ ਕਮਾਈ ਕੀਤੀ ਹੈ।
ਤੇ ਇੱਥੇ ਅੱਜ ਦੀ ਕਲਾਸ ਦੇ ਵਿੱਚ ਅਸੀਂ ਇਸ ਵਿਆਖਿਆ ਨੂੰ ਠਹਿਰਾ ਦਿੰਦੇ ਹਾਂ ਤੇ ਨੈਕਸਟ ਵੀਕ ਅਸੀਂ ਇੱਥੋਂ ਫਿਰ ਅੱਗੇ ਕਰ ਲਾਂਗੇ। ਤੇ ਇੱਥੇ ਤੱਕ ਪੜ੍ਹਦੇ ਹੋਏ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਗੁਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।